ਬਾਬਾ ਜੀ, ਕੀ ਹਾਲ ਜੀ? ਕਿੰਨੇ ਦੇ ਭਗਾਨੇ?
ਕਿਹੜੇ ਜੀ?
ਸਾਰੇ ਹੀ?
ਸਾਰੇ।
ਇੱਥੇ ਆਏ ਸੀ ਤੇ ਬਾਪੂ ਤੋਂ ਤੁਰਿਆ ਤੱਕ ਨਹੀਂ ਜਾਂਦਾ ਤੇ ਫਿਰ ਵੀ ਬਾਪੂ ਭਗਾਨੇ ਵੇਚਣ ਡਿਆ। ਬਾਪੂ ਆ ਪ੍ਰਗਟ ਸਿੰਘ ਇੱਕ ਲੱਤ ਵਿਚਾਰੀ ਦੇ ਦੇਖੋ ਕਿੱਦਾਂ ਤੁਰਿਆ ਨਹੀਂ ਜਾਂਦਾ, ਡਾਂਗ ਨਾਲ ਤੁਰਦੇ ਆ ਤੇ ਬਾਬਾ ਬੁੱਢਾ ਸਾਹਿਬ ਮੇਲਿਆਂ ਤੇ ਅੱਜ ਅਹ, ਵੇਚਣ ਡਿਆ ਸੀਗੇ, ਭਗਾਨੇ ਵੇਚਣ ਡਿਆ ਸੀਗੇ। ਜੀ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ, ਅੱਜ ਆਪਾਂ ਬਾਬਾ ਬੁੱਢਾ ਸਾਹਿਬ ਅਹ, ਆਏ ਹਾਂ ਸੀ ਜੋੜ ਮੇਲੇ ਤੇ, ਤੇ ਅੱਜ ਆਪਾਂ ਆ ਸੇਵਾ ਵਾ ਥੋੜੀ ਜੀ, ਇਹ ਆਪਾਂ ਉਸ ਬਜ਼ੁਰਗ ਨੂੰ ਦੇਣੀ ਆ ਜਿਹਦੇ ਲਾਗੇ ਕੋਈ ਵੀ ਸਮਾਨ ਨਾ ਖਰੀਦਦਾ ਆ ਤੇ ਜਿਹਦੇ ਕੋਲ ਕੋਈ ਵੀ ਗਾਹਕ ਨਾ ਹੋਇਆ ਤੇ ਬਜ਼ੁਰਗ ਹੋਇਆ, ਇਹ ਉਹਨੂੰ ਆਪਾਂ ਸੇਵਾ ਦੇਣੀ ਆ। ਇਹ ਆਪਣੀ ਇੱਕ ਅ, ਛੋਟੀ ਜਿਹੀ ਇੱਕ ਵੀਡੀਓ ਆ, ਇਹਦੇ ਜਰੀਏ ਅ, ਆਪਾਂ ਇੱਕ ਸੇਵਾ ਦੇ ਕੇ ਜਾਵਾਂਗੇ। ਹੁਣ ਆਪਾਂ ਦੁਕਾਨ ਵੇਖ ਰਹੇ ਆ, ਉਹ ਦੁਕਾਨ ਵੇਖਣੀ ਆ ਜਿੱਥੇ ਕੋਈ ਵੀ ਗਾਹਕ ਨਾ ਹੋਇਆ ਤੇ ਬਜ਼ੁਰਗ ਕੋਈ ਅ, ਸਮਾਨ ਵੇਚਦਾ ਆ। ਠੀਕ ਹੈ ਜੀ, ਤੇ ਦੇਖਦੇ ਆ ਆਪਾਂ ਚੱਲ ਕੇ ਦੇਖਦੇ ਆ
ਮਿੱਠਾ ਮਦ ਮਾਣੀ ਕਰਮੀ ਆਪੋ ਆਪਣੀ ਆਪੇ ਪਛਤਾਣੀ।
ਇਹਦੇ ਵਿੱਚ। ਇੱਕ ਮਿੰਟ ਇੱਥੇ ਖੜ ਜਾਓ। ਤੇ ਹੋਰ ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਜੀ?
ਪਰੇ ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਪਏ ਵੀ ਆ?
ਰਾਜਸਥਾਨ।
ਰਾਜਸਥਾਨ ਤੋਂ ਆਏ ਜੀ। ਤੇਰਾ ਭਲਾ ਜੀ। ਰਾਜਸਥਾਨ ਕਿਹੜੀ ਜਗ੍ਹਾ ਹੈ? ਕਰਨਪੁਰ। ਕਰਨਪੁਰ ਤੋਂ ਆਏ ਜੀ, ਬੜੀ ਦੂਰੋਂ ਆਏ ਜੀ। ਹੋਰ ਸੁਣਾਓ, ਠੀਕ ਠਾਕ ਪਰਿਵਾਰ? ਚਲੋ ਧੰਨਵਾਦ ਪੁੱਤ, ਬਹੁਤ ਬਹੁਤ ਧੰਨਵਾਦ ਤੁਹਾਡਾ।
ਫੋਟੋ ਲੈਣੀ ਸੀ ਆਪ ਜੀ ਦੇ ਨਾਲ।
ਜਰੂਰ ਜਰੂਰ ਪੁੱਤ, ਲੈ ਲਓ ਆ ਪੁੱਤ।
ਸ਼ਲੋਕ ਮਹੱਲਾ ਪੰਜਵਾਂ। ਫਰਕ ਘੋਰ ਬਾਗੋ ਕੜਾ ਅਕਿਰਤ ਤੜਾ ਕਾ
ਤੇ ਇਹ ਸੰਗਤ ਜੀ ਛੋਟੇ ਛੋਟੇ ਬੱਚੇ ਸੀਗੇ ਰਾਜਸਥਾਨ ਤੋਂ ਆਏ, ਕਹਿੰਦੇ ਕਿ ਫੋਟੋ ਲੈਣੀ ਆ। ਤੇ ਹੁਣ ਆਪਾਂ ਲੱਭ ਰਹੇ ਆ ਕੋਈ ਮੇਲੇ ਦੇ ਵਿੱਚ ਉਹ ਬਜ਼ੁਰਗ ਮਿਲੇ ਆਪਾਂ ਨੂੰ, ਉਹ ਲੋੜਵੰਦ ਮਿਲੇ ਜਿਹਦੀ ਦੁਕਾਨ ਦੇ ਉੱਪਰ ਕੋਈ ਵੀ ਗਾਹਕ ਨਾ ਹੋਵੇ, ਕਿਉਂਕਿ ਅਹ, ਇਹ ਵੀ ਇੱਕ ਸੇਵਾ ਵਾ। ਤੇ ਸੋ ਜੋ ਆਪਾਂ ਨੂੰ ਇਸ ਵੀਡੀਓ ਦੇ ਜ਼ਰੀਏ ਵੀ ਕੋਈ ਸੇਵਾ ਹੋਊਗੀ, ਉਹ ਵੀ ਆਪਾਂ ਏਦਾਂ ਹੀ ਕਿਸੇ ਲੋੜਵੰਦ ਨੂੰ ਦੇਵਾਂਗੇ। ਤੇ ਹੁਣ ਤੁਹਾਨੂੰ ਦਿਖਾਉਂਦੇ ਆ, ਦੇਖਦੇ ਆ ਕੋਈ ਬਜ਼ੁਰਗ ਸਾਡੇ ਲਾਗੇ ਕੋਈ ਹੈਗਾ ਕਿ ਨਹੀਂ ਹੈਗਾ। ਤੇ ਦੁਕਾਨਾਂ ਤੇ ਦੇਖ ਰਹੇ ਆ, ਪਰ ਅ, ਕਾਫੀ ਦੁਕਾਨਾਂ ਤੇ ਬਹੁਤ ਜ਼ਿਆਦਾ ਗਾਹਕ ਵਾ। ਤੇ ਚਲੋ ਮੇਲਾ ਬਹੁਤ ਵੱਡਾ ਵਾ, ਸ਼ਾਇਦ ਹੋ ਸਕਦਾ ਵਾ ਕਿ ਕੋਈ ਨਾ ਕੋਈ ਆਪਾਂ ਨੂੰ ਇੱਥੇ ਮਿਲ ਹੀ ਜਾਵੇ। ਤੇ ਲੱਭ ਰਹੇ ਆ ਕੋਈ ਨਾ ਕੋਈ ਬਜ਼ੁਰਗ ਬਾਬਾ, ਤੇ ਉਹਨੂੰ ਆਪਾਂ ਥੋੜੀ ਜਿਹੀ ਸੇਵਾ ਦੇਵਾਂਗੇ। ਤੇ ਇਹ ਜਿਹੜੀ ਸੇਵਾ ਵਾ, ਜਿਹੜੀ ਇਹ ਸੇਵਾ ਇਹ ਉਹਨੂੰ ਦੇਣੀ ਆ ਬਾਬੇ ਨੂੰ ਜਿਹਦੀ ਦੁਕਾਨ 'ਤੇ ਕੋਈ ਵੀ ਗਾਹਕ ਨਾ ਆਇਆ ਤੇ ਕੋਈ ਅਹ, ਗਰੀਬ ਬਜ਼ੁਰਗ ਹੋਇਆ। ਤੇ ਜੋੜੇ ਹੁੰਦੇ ਆ, ਤੁਹਾਨੂੰ ਪਤਾ ਵੀ ਦੁਕਾਨਾਂ ਤੇ ਸ- ਸੌਦਾ ਵੇਚਣ ਡਿਆ ਹੁੰਦੇ ਆ, ਪਰ ਉਹਨਾਂ ਦੀ ਦੁਕਾਨ ਤੇ ਉੱਪਰ ਕੋਈ ਵੀ ਸੌਦਾ ਲੈਣ ਨਹੀਂ ਆਉਂਦਾ। ਤੇ ਸੋ ਦੇਖਦੇ ਆ ਕਿ ਇੱਥੇ ਕਿਤੇ ਕੋਈ ਬਾਹਰ ਕੋਈ ਦੇਖ- ਦੇਖੋ ਆਪਾਂ ਨੂੰ। ਠੀਕ ਹੈ ਜੀ, ਸੋ ਆਹ ਲੈ ਲਓ, ਬਾਬਾ ਦੇਖਿਆ ਜੀ। ਠੀਕ ਹੈ ਜੀ, ਇਹ ਬਾਬਾ ਦੇਖਿਆ। ਹੁਣ ਆਪਾਂ ਇਹਨਾਂ ਨੂੰ ਬਾਬੇ ਜੀ ਨੂੰ ਮਿਲਦੇ ਆ ਜੀ। ਚਲੋ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ। ਤੇ ਮਿਲਦੇ ਆ, ਪੁੱਛਦੇ ਆ ਬਾਬਾ ਜੀ ਨੂੰ ਕੌਣ ਆਏ, ਬਾਬਾ ਜੀ ਕਿੱਥੋਂ ਆਏ ਆ, ਤੇ ਥੋੜੀ ਸੇਵਾ ਵੀ ਦਵਾਂਗੇ ਇਹਨਾਂ ਨੂੰ ਆਪਾਂ ਅੱਜ। ਆ ਦੇਖੋ, ਇੱਕ ਖੁੰਡੀ ਨਾਲ ਤੁਰ ਰਹੇ ਆ ਤੇ ਨਾਲ ਨਾਲ ਭਗਾਨੇ ਵੇਚ ਰਹੇ ਆ, ਕਿਤੋਂ ਮੰਗ ਨਹੀਂ ਰਹੇ।
ਨਾਲ ਨਾਲ ਕਿਰਤ ਕਰ ਰਹੇ ਆ। ਸੋ ਇਹੋ ਜਿਹੇ ਬਜ਼ੁਰਗਾਂ ਤੋਂ ਵੀ ਜ਼ਰੂਰ ਸਮਾਨ ਖਰੀਦਿਆ ਕਰਿਓ। ਆਓ ਮੈਂ ਤੁਹਾਨੂੰ ਬਾਪੂ ਦੇ ਬਾਪੂ ਨਾਲ ਵੀ ਮਿਲਾਉਂਗਾ ਤੇ ਥੋੜੀ ਜਿਹੀ ਸੇਵਾ ਲਿਖੀ ਆ, ਉਹ ਵੀ ਜ਼ਰੂਰ ਦਵਾਂਗੇ ਜੀ। ਧੰਨਵਾਦ ਜੀ। ਬਾਬਾ ਕੀ ਹਾਲ ਜੀ? ਕਿੰਨੇ ਦੇ ਭਗਾਨੇ?
ਕਿਹੜੇ ਜੀ?
ਸਾਰੇ ਹੀ?
ਸਾਰੇ।
ਅਰੇ ਆ ਪੰਜਾਹ ਦਾ, ਆ ਤੀਹਾਂ ਦੀ ਪਿਆ ਵੀਹਾਂ ਵੀਹਾਂ ਦਾ।
ਅੱਛਾ।
ਤੇ ਜੇ ਪੱਕੀਆਂ ਲਓਗੇ ਤਿੰਨ ਡੇਢ ਸੌ ਦੀਆਂ ਇਹ।
ਕਿੰਨੇ ਦੇ ਸਾਰੇ? ਕੀ ਲੱਗਦਾ ਬਾਬਾ ਤੁਹਾਡਾ, ਕੀ ਲੱਗਦਾ?
ਬਾਪੂ।
ਬਾਪੂ ਆ। ਹੋਰ ਵਿਚਾਰੇ ਤੋਂ ਤੁਰਿਆ ਨਹੀਂ ਜਾਂਦਾ ਤਾਂ ਉਹਨੂੰ ਵੇਚਣ ਤੇ ਲਾਇਆ ਸੀ। ਹਾਂਜੀ।
ਰੋਟੀ ਤਾਂ ਖਾਣੀ ਨਹੀਂ ਖਾਣੀ।
ਬਾਬਾ ਬੁੱਢਾ ਸਾਹਿਬ ਮੇਲੇ ਤੇ ਆਏ ਸੀ ਤੇ ਬਾਪੂ ਤੋਂ ਤੁਰਿਆ ਤੱਕ ਨਹੀਂ ਜਾਂਦਾ ਤੇ ਫਿਰ ਵੀ ਬਾਪੂ ਭਗਾਨੇ ਵੇਚਣ ਡਿਆ। ਬਾਪੂ, ਕੀ ਨਾਂ ਕੀ ਤੁਹਾਡਾ?
ਭਗਤ ਸਿੰਘ।
ਪਗੜੀ ਸਿੰਘ। ਕਿਹੜਾ ਪਿੰਡ ਆ?
ਮੀਆਂਪੁਰ।
ਮੀਆਂ ਪਿੰਡ। ਕਿੰਨੇ ਦੇ?
ਲਾ ਲਓ ਸਾਹਿਬ।
ਹਾਂ।
ਇਹ ਪੰਜ, ਇਹ ਪੰਜ ਜਿਹੜੇ ਕਿ ਨਹੀਂ ਸੌ ਦੇ
ਸਗਾ ਨਹੀਂ ਮੇਰਾ ਵੈਸੇ ਬਾਪੂ ਮੈਂ ਵਾ।
ਅੱਛਾ।
ਤੇ ਦੋ ਆ।
ਤਾਂ ਮੈਂ ਤੁਸੀਂ ਕਹਿ ਤਾ ਮੈਂ ਕਹਤਾ।
ਚਲੋ ਉਹ
ਆ ਲੈ ਬਾਬਾ, ਆ ਦੇ ਦੇ, ਆ ਮੈਨੂੰ ਇੱਕ ਦੇ ਦੇ, ਆ ਦੇ ਦੇ ਇੱਕ।
ਸੱਤਰ ਆ।
ਠੀਕ ਆ, ਆ ਲੈ, ਆ ਲੈ ਸੇਵਾ।
ਸੋਣਾ ਹੀ ਉਹਦੇ ਨਾਲ
ਠੀਕ ਆ, ਰੱਖ ਲਾ। ਠੀਕ ਆ,
ਮੈਂ ਸੋਣਾ ਹੀ ਉੱਥੇ।
ਠੀਕ ਹੈ ਜੀ।
ਧੰਨਵਾਦ ਜੀ ਬਾਬਾ। ਬਾਬਾ, ਸਾਰੇ ਦੇ ਦੇ ਮੈਨੂੰ।
ਲਓ ਜੀ, ਸੱਤ ਲੈ ਜਾਓ।
ਤੇਰਾ ਭਲਾ ਜੀ।
ਹਾਂ।
ਕਿਹਦਾ ਬਾਪੂ ਦਾ ਮੁੰਡਾ?
ਹੋਰ ਮੈਂ ਵੀ ਬਾਪੂ ਦੇ ਕਰਦੀ ਦੋਵੇਂ ਜੀ ਤੱਕ।
ਆਓ।
ਅੱਛਾ, ਨਹੀਂ ਬਾਪੂ, ਚੱਲ ਇਹ ਵੇਚਦੇ ਹਨਾ, ਤੂੰ ਮੇਰੀ ਸੇਵਾ ਪ੍ਰਵਾਨ ਕਰ ਤੇ ਇਹਨਾਂ ਨੂੰ ਵੇਚ ਦੇ।
ਚੱਲ ਠੀਕ ਹੈ।
ਠੀਕ ਹੈ ਜੀ। ਅੱਛਾ, ਤੇ ਵਿਆਹ ਮੁੰਡਾ?
ਨਹੀਂ, ਇਹ ਕੁਆਰਾ।
ਨਹੀਂ, ਨਸ਼ਾ ਪਤਾ ਕਿਹੜਾ ਮੁੰਡਾ ਕਰਦਾ ਵਾ?
ਆਏ।
ਇਹੋ ਹੀ ਕਰਦਾ, ਕਹਿੰਦਾ ਮੇਰਾ ਪਿਓ ਹੀ ਨਹੀਂ ਆ।
ਮੇਰਾ ਪਿਓ ਇਹ ਮੈਂ ਇਹਦਾ ਭਰਾਵਾ, ਮੈਂ ਤੇ ਬਾਪੂ ਵੈਸੇ ਤੈਨੂੰ ਕਹਿੰਦਾ ਵਾਂ, ਇਹਦੇ ਵਰਗਾ ਕਹਿੰਦੇ ਉਹ।
ਨਹੀਂ ਬਾਪੂ, ਇਹ ਮੁੰਡਾ ਤੇਰਾ ਕਿ ਕੌਣ ਮੁੰਡਾ?
ਨਹੀਂ, ਸਾਡੇ ਨੀ ਮੁੰਡਾ।
ਸਾਡੇ ਨਹੀਂ ਗਾ।
ਲਾਗੋਂ।
ਹਾਂ, ਇਹ ਬਾਬਾ
ਇਹਨਾਂ ਦੇ ਲਾਗੋਂ ਹੀ ਮੈਂ
ਲਾਗੂ।
ਬੁੱਢਾ ਸਾਹਿਬ ਬਾਪੂ ਆ ਭਗਾਨੇ ਵੇਚ ਰਿਹਾ ਸੀਗਾ। ਚਲੋ ਆਪਾਂ ਜਿੰਨੀ ਜੋਗੇ ਹੈਗੇ ਆ, ਆਪਾਂ ਬਾਪੂ ਨੂੰ ਸੇਵਾ ਦਿੱਤੀ ਆ।
ਇਹਨੂੰ ਆਖਣ ਡਿਆ ਵਾ ਜਾਣਾ
ਠੀਕ ਆ ਬਾਬਾ, ਕੋਈ ਗੱਲ ਨਹੀਂ।
ਚੱਲ ਠੀਕ ਹੈ।
ਹਾਂ, ਤੇ ਪਿੰਡ ਕਿਹੜਾ ਤੁਹਾਡਾ?
ਮੀਆਂਪੁਰ।
ਮੀਆਂਪੁਰ। ਨਾਂ ਕੀ ਤੁਹਾਡਾ?
ਸਾਹਿਬ ਪਿੰਡ ਸਿੰਘ।
ਪ੍ਰਗਟ ਸਿੰਘ। ਠੀਕ ਆ ਜੀ। ਬਾਪੂ ਆ ਪ੍ਰਗਟ ਸਿੰਘ, ਇੱਕ ਲੱਤ ਵਿਚਾਰੀ ਦੇ ਦੇਖੋ ਕਿੱਦਾਂ ਤੁਰਿਆ ਨਹੀਂ ਜਾਂਦਾ, ਡਾਂਗ ਨਾਲ ਤੁਰਦੇ ਆ ਤੇ ਬਾਬਾ ਬੁੱਢਾ ਸਾਹਿਬ ਮੇਲਿਆਂ ਤੇ ਅੱਜ ਆ, ਵੇਚਣ ਡਿਆ ਸੀਗੇ, ਭਗਾਨੇ ਵੇਚਣ ਡਿਆ ਸੀਗੇ। ਚਲੋ ਆਪਾਂ ਜਿੰਨੇ ਜੋਗੇ ਹੈਗੇ ਆ, ਬਾਪੂ ਨੂੰ ਮੈਂ ਸੇਵਾ ਦਿੱਤੀ ਆ। ਠੀਕ ਹੈ ਜੀ। ਬਾਪੂ ਆ ਥੋੜੀ, ਠੀਕ ਹੈ ਜੀ, ਇਹ ਥੋੜੀ ਸੇਵਾ ਜਿਹੜੀ ਇਹ ਦਿੱਤੀ ਪ੍ਰਵਾਨ ਕਰਿਓ ਮੇਰੀ।
ਕੋਈ ਗੱਲ ਨਹੀਂ।
ਠੀਕ ਹੈ ਜੀ, ਚਲੋ ਵਾਹਿਗੁਰੂ ਮਿਹਰ ਕਰੇ। ਠੀਕ ਹੈ ਜੀ, ਧੰਨਵਾਦ ਜੀ। ਹਾਂ।
ਮੈਂ ਇਹਨਾਂ ਨੂੰ ਪੁੱਛਣ ਡਿਆ ਮਹਾਰਾਜ ਰਹਿਣਾ ਵਾ ਕਿੱਥੇ ਜਾਣਾ ਵਾ?
ਅੱਛਾ ਬਾਪੂ, ਰਹਿੰਦੇ ਕਿੱਥੇ ਫਿਰ?
ਮੀਆਂਪੁਰ।
ਇਹ ਮੀਆਂਪੁਰ ਇੱਥੋਂ ਕਿੰਨਾ ਦੂਰ ਆ?
ਆਓ, ਦੋ ਕਿਲੋਮੀਟਰ।
ਤੇ ਕਾਹਤੇ ਜਾਂਦੇ ਫਿਰ?
ਐਜਾ ਕਦੀ ਤੁਰ ਕੇ ਚੱਲ ਜਾਂਦਾ, ਕਦੀ ਹੱਥ ਨਹੀਂ ਚੱਲ ਜਾਂਦਾ।
ਲੜ ਕੇ ਚੱਲ ਜਾਈਦਾ ਤੇ ਕੁਛ ਮਿਲ ਜੇ ਤੇ ਪੁੱਤਰ।
ਆਪਣਾ।
ਤੇ ਸਮਾਨ ਵਿਚਾਰੇ ਬਾਬੇ ਰੱਖ ਲੈਂਦੇ ਸਾਡਾ।
ਅੱਛਾ,
ਹਾਂਜੀ।
ਤੇ ਘਰੇ ਕੌਣ ਆ ਤੁਹਾਡੇ ਘਰੇ?
ਦੋ ਮੁੰਡੇ ਹੋਏ ਆ।
ਸਾਡੀਆਂ ਦੋ ਗੁੱਡੀਆਂ ਵੱਡੇ ਆਪਰੇਸ਼ਨ ਹੋਈਆਂ, ਤੁਹਾਨੂੰ ਪਤਾ ਉਹ ਤੇ ਆਪੋ ਆਪਣੇ ਝੱਟ ਲੰਘਾਉਂਦੇ ਆ।
ਅੱਛਾ। ਅੱਛਾ,
ਬਗਾਨੀਆਂ ਧੀਆਂ ਕੌਣ ਗਾਲਾਂ ਲਾਉਂਦੀਆਂ।
ਕੋਈ ਨੰਬਰ ਹੈਗਾ ਤੁਹਾਡਾ?
ਆ ਨੰਬਰ ਤੇ ਹੈਗਾ ਵਾ।
ਬੋਲਿਓ।
ਨੰਬਰ ਮੈਨੂੰ ਨਹੀਂ ਯਾਦ ਪੁੱਛ
ਵਿਖਾਇਓ ਕਿਹੜਾ ਵਾ
ਫੋਨ ਹੈਗਾ।
ਆਹ ਨੰਬਰ, ਨੰਬਰ ਤੇ ਯਾਰ
ਨੰਬਰ ਵਿਖਾਇਓ।
ਆਹ ਫੋਨ।
ਇਹ
ਥ੍ਰੀ।
ਹੈਂ?
ਪੁੱਤ ਨੀ ਵਿਚਾਰੀ।
ਅੱਛਾ।
ਮੇਰੀ ਮਾਂ ਦੇ ਦੋ ਆਪਰੇਸ਼ਨ ਹੋਏ, ਦੋਵੇਂ ਗੁੱਡੀਆਂ ਹੀ ਮੁੜ।
ਬਾਬਾ, ਤੂੰ ਵੀ ਇਹਦਾ ਮੁੰਡਾ ਵਾ?
ਨਹੀਂ, ਮੁੰਡਾ ਨਹੀਂ, ਲਾਗੋਂ ਹੀ ਆ।
ਲੱਗੋ।
ਤੇ ਫਿਰ ਤਾਂ ਮੈਂ ਪਤਾ ਕਰ ਲੈਣਾ ਗਾਇ, ਕਿਹੜਾ ਨੰਬਰ ਹੈ ਤੁਹਾਡਾ? ਆਹ ਨੰਬਰ ਆ?
ਹਾਂ ਮੇਰਾ।
ਹਾਂਜੀ।
ਹਾਂਜੀ, ਆ ਇਹਨਾਂ ਦਾ ਨੰਬਰ ਆ ਪੰਝੱਤਰ ਜ਼ੀਰੋ ਚੁਰਾਸੀ ਤੇ ਚੁਹੱਤਰ ਤਿੰਨ ਸੌ ਪੰਜ। ਜੇ ਕਿਸੇ ਨੇ ਵੀਰ ਭਰਾ ਨੇ ਇਹਨਾਂ ਦੀ ਮਦਦ ਕਰਨੀ ਹੋਵੇ ਤੇ ਇਹ ਇਹਨਾਂ ਦਾ ਮੋਬਾਈਲ ਨੰਬਰ ਆ। ਤੇ ਬਾਬਾ, ਉਹ ਤਾਂ ਤੁਸੀਂ ਇੱਥੇ ਰਹਿੰਦੇ ਜੇ?
ਪੱਕੇ ਇੱਥੇ।
ਅੱਛਾ, ਜੇ ਕਿਸੇ ਨੇ ਮਿਲਣਾ ਹੋਵੇ ਤੇ ਕਿੱਥੇ ਮਿਲ ਸਕਦੇ ਤੁਹਾਨੂੰ?
ਜਿਹੜੇ ਉੱਥੇ ਰਾਤ ਨੂੰ ਘਰ ਚਲੇ ਗਏ। ਉੱਥੇ ਮਿਲ ਸਕਦੇ।
ਇੱਥੇ ਆ ਜਿਹੜਾ ਬਾਬਾ ਜੀ ਆ ਗੁਰਦੁਆਰਾ ਸਾਹਿਬ ਦਾ ਗੇਟ ਵਾ, ਬਾਥਰੂਮਾਂ ਦੇ ਸਾਹਮਣੇ ਬਾਬਾ ਬੁੱਢਾ ਸਾਹਿਬ ਦਾ ਗੇਟ ਵਾ, ਉਧਰ ਬਾਬਾ ਬੁੱਢਾ ਸਾਹਿਬ ਹਸਪੀਟਲ ਆ ਤੇ ਆ ਇਹ ਗੇਟ ਵਾ, ਇੱਥੇ ਬਾਬਾ ਜੀ ਤੇ ਬੇਬੇ ਬਾਹਰ ਹੁੰਦੇ ਆ। ਆ ਇਹਨਾਂ ਦਾ ਮੋਬਾਈਲ ਨੰਬਰ ਆ ਜੀ।
ਤੇ ਨਾਮ ਮੇਰਾ ਵੀ ਦੱਸ ਦੋ ਮੈਨੂੰ।
ਹਾਂ, ਨਾਂ ਦੱਸਤਾ ਬਾਬਾ ਜੀ ਤੁਹਾਡਾ ਜੀ, ਧੰਨਵਾਦ ਜੀ। ਚੰਗਾ ਬਾਬਾ ਜੀ।
ਚੰਗਾ ਜੀ।